HIMACHAL Pradesh ਦੇ ਵਿੱਚ ਡਰਾਈਵਰਾਂ ਦੇ ਨਾਲ ਹੋ ਰਹੀ ਕੁੱਟਮਾਰ ਤੋਂ ਬਾਅਦ ਆਜ਼ਾਦ ਟੈਕਸੀ ਯੂਨੀਅਨ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਜਿੱਥੇ ਉਹਨਾਂ ਦੇ ਵੱਲੋਂ ਵੱਡੇ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ ਸੀ, ਟੈਕਸੀ ਡਰਾਈਵਰਾਂ ਨੂੰ ਜੋ ਹੈ ਦੱਸ ਦਈਏ ਕਿ ਇੱਕ ਵੱਡਾ ਸੱਦਾ ਦਿੱਤਾ ਗਿਆ ਕਿ ਅੱਠ ਜੁਲਾਈ ਨੂੰ CHANDIGARH ਦੇ ਵਿੱਚ ਵੱਡਾ ਇਕੱਠ ਰੈਲੀ ਕਰਕੇ ਕੀਤਾ ਜਾਵੇਗਾ। ਸੋ ਹੁਣ CHANDIGARH ਦੇ ਵਿੱਚ ਦੱਸਾਂਗੇ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਵੱਡਾ ਇਕੱਠ ਜਿਹੜਾ ਉੱਥੇ ਟੈਕਸੀ ਡਰਾਈਵਰਾਂ ਦੇ ਵੱਲੋਂ ਕੀਤਾ ਗਿਆ। ਆਪਣੀਆਂ ਗੱਡੀਆਂ ਜੋ ਨੇ, ਕਾਰਾਂ ਜੋ ਨੇ ਉੱਥੇ ਖਿਲਾਰ ਦਿੱਤੀਆਂ ਗਈਆਂ ਨੇ। ਤਸਵੀਰਾਂ ਦਾ ਰੁਖ ਕਰਦੇ ਹਾਂ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ CHANDIGARH ਦੇ ਸੈਕਟਰ ਪੱਚੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਅੱਠ ਜੁਲਾਈ ਯਾਨੀ ਕਿ ਅੱਜ ਸਾਰੇ ਟੈਕਸੀ ਡਰਾਈਵਰ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਇੱਥੇ ਦੱਸ ਦਈਏ ਕਿ ਉਨੱਤੀ ਤਰੀਕ ਨੂੰ, ਉਨੱਤੀ ਜੂਨ ਨੂੰ ਸਾਰੇ ਟੈਕਸੀ ਆਪਰੇਟਰਾਂ ਨੂੰ HIMACHAL Pradesh ਦੀਆਂ ਸਾਰੀਆਂ ਬੁਕਿੰਗਾਂ ਰੱਦ ਕਰਨ ਦੀ ਅਪੀਲ ਕੀਤੀ ਗਈ ਸੀ। HIMACHAL Pradesh ਦੇ ਵਿੱਚ ਹੋ ਰਹੇ ਡਰਾਈਵਰ ਭਰਾਵਾਂ ਤੇ ਅਤਿਆਚਾਰ ਦੇ ਖਿਲਾਫ ਵਿਸ਼ੇਸ਼ ਇਕੱਤਰਤਾ ਰੈਲੀ ਗਰਾਊਂਡ ਸੈਕਟਰ CHANDIGARH ਦੇ ਪੱਚੀ ਵਿਖੇ ਜਿਹੜਾ ਮਿਤੀ ਅੱਠ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਰੇ ਟੈਕਸੀ ਡਰਾਈਵਰ ਪਹੁੰਚਣ ਦੀ ਕਿਰਪਾਲਤਾ ਕਰਨ। ਇਹ ਆਜ਼ਾਦ ਟੈਕਸੀ ਯੂਨੀਅਨ ਦੇ ਵੱਲੋਂ ਉਨੱਤੀ ਤਰੀਕ ਨੂੰ ਜਿਹੜਾ ਇਹ ਪੱਤਰ ਲਿਖਿਆ ਜਾਂਦਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੇ ਵੱਲੋਂ ਹਰਿਆਣਾ, ਦਿੱਲੀ, CHANDIGARH ਦੇ ਟੈਕਸੀ ਮਾਲਕਾਂ ਅਤੇ ਚਾਲਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਲਗਾਤਾਰ HIMACHAL Pradesh ਦੇ ਵਿੱਚ ਡਰਾਈਵਰ ਭਰਾਵਾਂ ਦੀ ਲਗਾਤਾਰ ਹੋ ਰਹੀ ਕੁੱਟਮਾਰ ਨੂੰ ਲੈ ਕੇ ਇਕੱਠ ਜਿਹੜਾ ਕੀਤਾ ਜਾਵੇਗਾ। ਅੱਠ ਜੁਲਾਈ ਦਿਨ ਸੋਮਵਾਰ ਨੂੰ ਰੱਖਿਆ ਜਾ ਰਿਹਾ ਹੈ ਤੇ ਅੱਜ ਉਹ ਇਕੱਠ ਰੱਖਿਆ ਗਿਆ ਹੈ। HIMACHAL Pradesh ਸੂਬੇ ਦੇ ਵਿੱਚ double tax, toll, green tax, parking, ਇੱਥੋਂ ਤੱਕ ਜਦੋਂ ਸਵਾਰੀ ਹੋਟਲ ਢਾਬੇ ਤੇ ਰੁਕਦੀ ਹੈ ਤਾਂ ਇਹਨਾਂ ਦਾ ਰੋਜ਼ਗਾਰ ਚੱਲ ਰਿਹਾ ਹੈ। ਜੇ ਕੋਈ ਡਰਾਈਵਰ ਗਲਤੀ ਕਰਦਾ ਹੈ ਤਾਂ ਬੈਠ ਕੇ ਗੱਲਬਾਤ ਹੋ ਸਕਦੀ ਹੈ, ਇਹ ਨਹੀਂ ਕਿ ਉਹਨਾਂ ਦੀ ਕੁੱਟਮਾਰ ਜਿਹੜੀ ਹੈ ਕੀਤੀ ਜਾਵੇ। ਸਾਰਾ ਕੁਝ ਦੇਖਦੇ ਹੋਏ ਯੂਨੀਅਨ ਇਕੱਠ ਰੱਖਣ ਜਾ ਰਹੀ ਹੈ। ਇਕੱਠ ਦੇ ਵਿੱਚ ਡਰਾਈਵਰ ਭਰਾਵਾਂ ਦੀ ਸਰਬਸੰਮਤੀ ਹੋਵੇਗੀ, ਯੂਨੀਅਨ ਉਸ ਤੇ ਫੁੱਲ ਚਰਚ ਜੋ ਚੜਾਵੇਗੀ। ਜੇ ਕਾਫਲਾ HIMACHAL Pradesh ਨੂੰ ਵੀ ਲੈ ਕੇ ਜਾਣਾ ਪਿਆ ਤਾਂ ਯੂਨੀਅਨ ਪਿੱਛੇ ਨਹੀਂ ਹਟੇਗੀ। ਇਹ ਆਜ਼ਾਦ ਟੈਕਸੀ ਯੂਨੀਅਨ ਦੇ ਵੱਲੋਂ ਪੱਤਰ ਜਿਹੜਾ ਉਨੱਤੀ ਤਰੀਕ ਨੂੰ ਜਾਰੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਠ ਜੁਲਾਈ ਨੂੰ ਵੱਡਾ ਇਕੱਠ ਕਰਨ ਦਾ ਉਹਨਾਂ ਨੇ ਐਲਾਨ ਕੀਤਾ ਸੀ। ਤੇ ਇਹ ਸੈਕਟਰ ਚੌਵੀ, ਮੁਆਫ ਕਰਨਾ, CHANDIGARH ਦੇ ਸੈਕਟਰ ਪੱਚੀ ਦੀਆਂ ਤਸਵੀਰਾਂ ਨੇ, ਜਿੱਥੇ ਅੱਠ ਜੁਲਾਈ ਯਾਨੀ ਕਿ ਅੱਜ ਸਾਰੇ ਟੈਕਸੀ ਡਰਾਈਵਰਾਂ ਦੇ ਪਹੁੰਚਣ ਦੀ ਕਿਰਪਾਲਤਾ ਜਿਹੜੀ ਹੈ ਉਦੋਂ ਪੱਤਰ ਦੇ ਵਿੱਚ ਕੀਤੀ ਗਈ ਸੀ। ਇੱਕ ਪਾਸੇ ਤੁਹਾਨੂੰ ਪੱਤਰ ਦਿਖਾ ਰਹੀ ਹਾਂ, ਦੂਜੇ ਪਾਸੇ ਜੋ ਵੱਡਾ ਇਕੱਠ ਪੱਚੀ ਸੈਕਟਰ ਦੇ ਵਿੱਚ ਹੋਇਆ ਉਸ ਦੀ ਤਸਵੀਰ ਦਿਖਾ ਰਹੇ ਹਾਂ। ਸੋ ਇਹ ਕਿਹਾ ਗਿਆ ਇਹਨਾਂ ਦੇ ਵੱਲੋਂ ਕਿ ਜੇਕਰ ਕਿਸੇ ਵੀ ਤਰੀਕੇ ਦੇ ਨਾਲ ਸਮਾਂ ਸਾਨੂੰ ਨਹੀਂ ਮਿਲਦਾ, ਕਿਉਂਕਿ ਇਹਨਾਂ ਦੇ ਵੱਲੋਂ ਸੀਐਮ ਮਾਨ ਦੇ ਨਾਲ ਮੀਟਿੰਗ ਦਾ ਸਮਾਂ ਮੰਗਿਆ ਗਿਆ, ਸਮਾਂ ਨਾ ਮਿਲਣ ਤੇ ਰੋਸ ਵਜੋਂ ਸੀਐਮ ਦੀ ਰਿਹਾਇਸ਼ ਦਾ ਘਿਰਾਓ ਕਰਨ ਦਾ ਵੀ ਇਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ। ਸੋ ਆਜ਼ਾਦ ਟੈਕਸੀ ਯੂਨੀਅਨ ਦੇ ਵੱਲੋਂ ਰੋਸ ਪ੍ਰਦਰਸ਼ਨ ਇਹ ਕੀਤਾ ਜਾ ਰਿਹਾ ਹੈ। HIMACHAL ਦੇ ਵਿੱਚ ਟੈਕਸੀ ਡਰਾਈਵਰਾਂ ਦੇ ਨਾਲ ਜੋ ਕੁੱਟਮਾਰ ਹੋ ਰਹੀ ਹੈ ਉਸ ਨੂੰ ਲੈ ਕੇ ਪ੍ਰਦਰਸ਼ਨ ਹੈ। ਸੀਐਮ ਮਾਨ ਤੋਂ ਮੀਟਿੰਗ ਦੇ ਲਈ ਸਮਾਂ ਮੰਗਿਆ ਗਿਆ ਹੈ। ਸਮਾਂ ਜੇਕਰ ਨਹੀਂ ਮਿਲਦਾ ਤਾਂ ਰੋਸ ਵਜੋਂ ਸੀਐਮ ਦੀ ਰਿਹਾਇਸ਼ ਦਾ ਘਿਰਾਓ ਵੀ ਕੀਤਾ ਜਾਵੇਗਾ। ਇਸ ਦੇ ਨਾਲ ਹੀ ਇਸ ਪੱਤਰ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜੋ ਇਕੱਠ ਦੇ ਵਿੱਚ ਡਰਾਈਵਰ ਭਰਾਵਾਂ ਦੀ ਸਰਬਸੰਮਤੀ ਹੋਵੇਗੀ, ਯੂਨੀਅਨ ਉਸ ਤੇ ਫੁੱਲ ਚੜਾਵੇਗੀ। ਜੇ ਕਾਫਲਾ HIMACHAL Pradesh ਨੂੰ ਲੈ ਕੇ ਜਾਣਾ ਪਿਆ ਤਾਂ ਯੂਨੀਅਨ ਇਸ ਤੋਂ ਪਿੱਛੇ ਨਹੀਂ ਹਟੇਗੀ।